ਸਾਲ ਬਾਅਦ। ਚਲੋ ਤੁਹਾਡਾ ਸਮਾਂ ਠੀਕ ਆ, ਇੱਧਰ ਬਾਈ ਆਏ ਨੇ ਤੇਰਾਂ ਸਾਲ ਬਾਅਦ ਜਰਮਨ ਤੋਂ।
ਇਹ ਤਾਂ ਸੰਨਿਆਸ ਹੀ ਹੋ ਗਿਆ।
ਹੋਰ
ਮੇਲੇ ਹੋ ਗਏ ਮੈਨੂੰ।
ਹਾਂ ਤਾਂ ਰਹੇਗਾ।
ਹਾਂ ਤਕੜਾ
ਚੰਗਾ ਹੋ ਜਾਏਗਾ। ਹਾਂ, ਤੱਕ ਭਾਈ ਠੀਕ। ਹੋਰ ਸਭ ਠੀਕ?
ਸਭ ਵਧੀਆ।
ਅੱਛਾ ਜਾ।
ਰੋਟੀ ਖਾ ਲਈ?
ਹਾਂ, ਖਾ ਲਈ।
ਲੈ ਫਿਰ ਮੇਰੇ ਨਾਲ ਖਾਣੀ ਸੀ।
ਚੱਲ ਕੋਈ ਗੱਲ ਨੀ, ਕੱਲ੍ਹ ਨੂੰ ਖਾ ਲਾਂਗੇ।
ਹੈ ਠੀਕ ਹੋ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਸਾਰਿਆਂ ਦਾ? Welcome back to our another vlog. ਤੁਹਾਡਾ ਸਵਾਗਤ ਆ ਆਪਣੇ YouTube channel Arsh Salh Vlogs ਤੇ। ਅੱਜ ਬੜਾ ਘੈਂਟ ਵਲੌਗ ਹੋਣ ਜਾ ਰਿਹਾ ਕਿਉਂਕਿ ਆਪਾਂ ਚੱਲੇ ਆ ਇੰਡੀਆ। ਇੰਡੀਆ ਜਾਣ ਦਾ ਚਾਅ ਬਹੁਤ ਆ। ਕਿਹਨੂੰ ਨਹੀਂ ਹੁੰਦਾ ਚਾਅ? ਸਭ ਨੂੰ ਹੁੰਦਾ ਹਨਾ। ਰਾਣੇ ਨੂੰ ਪਿਕ ਕਰਨ ਆਏ ਸੀ, ਰਾਣਾ ਵੀ ਚੱਲਿਆ ਇੰਡੀਆ। ਕਹਿੰਦਾ ਕੰਬਲ ਕੰਬਲ ਮੈਂ ਆਪਣਾ ਹੀ ਲੈ ਕੇ ਜਾਂਦਾ ਹੁੰਦਾ ਫਲਾਈਟ 'ਚ।
ਮੈਂ ਇੱਦਾਂ ਹੀ ਲੈ ਕੇ ਜਾਂਦਾ ਇੰਡੀਆ। ਏਅਰ ਇੰਡੀਆ ਨਾ ਮੇਰੀ ਤਾਂ ਕਰਕੇ।
ਨਹੀਂ ਨਹੀਂ, ਇਹਨੂੰ ਆਪਾਂ ਡ੍ਰੌਪ ਕਰਨ ਚੱਲੇ ਜੀ ਟਰੱਕ ਕੋਲ। ਇਹਦਾ ਹੈਗਾ ਗੇੜਾ ਬ੍ਰਿਸਬੇਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤਾਂ ਮੈਂ ਧੁੰਨ ਧੁੰਨ ਲਿਆ ਸੀਗਾ ਟਰੱਕ ਚੋਂ ਕੱਢ ਕੇ, ਵਾਸ਼ ਕਰ ਲਏ ਵਧੀਆ ਹੁਣ।
ਓਕੇ, ਇਧਰ ਮਿਲੋ ਸੁਖਪ੍ਰੀਤ ਸਿੰਘ ਨੂੰ। ਹਾਂਜੀ ਚੱਲੀਏ ਫਿਰ ਇੰਡੀਆ।
ਹਾਂਜੀ। ਨਹੀਂ ਨਹੀਂ, ਤੁਸੀਂ ਜਾਓ ਨੇ।
ਹਾਂਜੀ ਦੋਸਤੋ, ਤਿਆਰੀ ਹੈ ਜੀ ਜਾਣ ਦੀ। ਹੁਣ ਮੇਰਾ ਸਮਾਨ ਕਢ ਸਮਾਨ ਗੱਡੀ 'ਚ ਕਢਾ ਦੋ ਬਸ।
ਤੇਰਾ ਜਹਾਜ਼ ਰੈਡੀ ਹੈ?
ਸਟਾਰਟ ਕਰ ਦਈਏ।
ਔਰ ਸਟਾਰਟ ਕਰ ਦੇ।
ਗਰਮ ਹੋ ਗਿਆ ਇੰਜਨ ਥੋੜਾ ਜਿਹਾ। ਬਾਂਦਰ ਵੀ ਟੰਗਿਆ ਹੋਇਆ।
ਆ ਚੈੱਕ ਕਰੋ ਜੀ ਰਾਣੇ ਦਾ ਟਰੱਕ।
ਓਕੇ, ਚੱਲ ਠੀਕ ਹੈ ਰਾਣੇ ਫਿਰ। ਚੱਲ ਠੀਕ ਹੈ ਜੀ, ਮਿਲਦੇ ਆ।
ਮਿਲਦੇ ਆ।
Have a safe journey. ਮੇਰੀ ਵੀ Journey ਚੱਲੀ ਹੈ ਬ੍ਰਿਸਬੇਨ ਨੂੰ।
Thank you.
ਚਲੋ ਠੀਕ ਹੈ ਜੀ। ਹਾਂ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਆ ਆਪਾਂ ਫਿਰ ਨੈਕਸਟ ਵਲੌਗ 'ਚ ਮਿਲਾਂਗੇ ਜਦੋਂ ਵਾਪਸ ਆ ਗਿਆ ਮੈਂ।
ਰਾਣੇ ਨੂੰ ਕਰਤਾ ਜੀ ਆਪਾਂ ਡ੍ਰੌਪ। ਰਾਣਾ ਚੱਲਿਆ ਬ੍ਰਿਸਬੇਨ। ਤੇ ਤੁਸੀਂ ਇੰਨੇ ਕੱਲ ਦੀਆਂ ਕਲਿੱਪਾਂ ਚੈੱਕ ਕਰੋ। ਕੱਲ ਅਸੀਂ ਸ਼ਾਪਿੰਗ ਕਰਨ ਗਏ ਸੀ, ਉਹਦੀਆਂ ਥੋੜ੍ਹੀਆਂ ਬਹੁਤ ਕਲਿੱਪਾਂ ਲਈਆਂ ਸੀ, ਉਹ ਚੈੱਕ ਕਰੋ, ਤੁਹਾਨੂੰ ਵਧੀਆ ਲੱਗਣਗੀਆਂ। ਆਪਾਂ ਆਏ ਸੀ ਜੀ ਜੇਵੀ ਹਾਈਫਾਈ ਤੇ ਆਪਾਂ ਬਾਏ ਕੀਤਾ ਫੋਨ ਸੋਲਾਂ Pro ਦੋ ਸੌ ਛਪੰਜਾ G B black. Best store Australia ਦਾ, ਜਿੱਥੋਂ ਆਪਾਂ ਇਲੈਕਟ੍ਰੋਨਿਕ ਲੈ ਸਕਦੇ ਹਾਂ। ਆਪਾਂ ਆ ਗਏ ਜੀ ਆਪਣੇ ਬੈਂਕ ਮਨੀ ਵਿਡਰੋ ਕਰਾਉਣ। ਜਸਟ ਚੈੱਕ ਕਰੋ ਯਾਰ, ਇੰਨਾ ਕੁ ਬੰਡਲ ਆ ਚਾਰ ਲੱਖ ਦਾ, ਤੇ ਇੰਡੀਆ ਦੇ ਹਿਸਾਬ ਨਾਲ ਤਾਂ ਬਹੁਤ ਛੋਟਾ ਏ। ਜੇ ਚਾਰ ਲੱਖ ਇੰਡੀਆ ਹੋਵੇ ਤਾਂ ਦੇਖ ਲਓ ਤਿੰਨ ਚਾਰ ਹੋਣਗੇ ਇਹ ਜੇ। ਹਾਂਜੀ, ਏਅਰਪੋਰਟ ਪਹੁੰਚ ਗਏ ਜੀ ਆਪਾਂ ਤੇ ਚੈੱਕ ਇਨ ਆਪਣਾ ਓਪਨ ਆ ਤੇ ਹੁਣ ਚੈੱਕ ਇਨ ਕਰਾਂਗੇ। ਆਪਣੀ ਹੈਗੀ ਆ ਬੈਂਕਾਕ ਦੀ ਫਲਾਈਟ ਇੱਥੋਂ ਥਾਈ ਏਅਰਵੇਜ਼।
ਚੈੱਕ ਇਨ ਹੋ ਗਿਆ ਜੀ ਕੰਪਲੀਟ ਤੇ ਹੁਣ ਆਪਾਂ ਕਰਦੇ ਹਾਂ ਅਲਵਿਦਾ ਸੁਖਪ੍ਰੀਤ ਸਿੰਘ ਨੂੰ। ਚੱਲ ਠੀਕ ਆ ਫਿਰ ਡਾਰਲਿੰਗ, ਮਿਲਦੇ ਆ ਫਿਰ ਇੰਡੀਆ, ਭੰਗੂ ਨੂੰ ਮਿਲਾਂਗੇ ਐਤਕੀ ਇੰਡੀਆ। ਸੁੱਖੀ ਨਹੀਂ ਇਕੱਠੇ ਜਾਂਦੇ ਹੁੰਦੇ ਅਸੀਂ ਜਦੋਂ ਵੀ ਜਾਂਦੇ ਆ। ਚਲੋ ਕੋਈ ਨਹੀਂ, ਨੈਕਸਟ ਟ੍ਰਿਪ ਇਕੱਠੇ ਕੱਢਾਂਗੇ। ਅੱਜ ਮੈਲਬਨ ਏਅਰਪੋਰਟ ਤੇ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ। ਹੁਣ ਆਪਾਂ ਆ ਗਏ ਸਿਕਿਉਰਿਟੀ ਵਾਲੀ ਲਾਈਨ 'ਚ। ਇੱਥੇ ਹੈਂਡਬੈਗ ਚੈੱਕ ਹੋਣੇ ਆ ਸਾਰੇ। ਸਿਕਿਉਰਿਟੀ ਚੈੱਕ ਇਨ ਹੋ ਗਿਆ ਜੀ ਆਪਣਾ। ਹੁਣ ਆਪਾਂ ਆਏ ਜੀ ਟੂਰਿਸਟ ਰਿਫੰਡ ਸਕੀਮ ਵੱਲ। ਜਿਹੜਾ ਆਪਾਂ ਆਈਫੋਨ ਪਰਚੇਜ਼ ਕੀਤਾ ਸੀ, ਉਹਦੀ ਆਪਾਂ ਜੀ ਐਸ ਟੀ ਰਿਫੰਡ ਕਰਾਵਾਂਗੇ। ਲਾਈਨ ਲੱਗੀ ਹੋਈ ਹੈ ਉਰੇ ਵੀ, ਦੇਖੋ ਤੁਸੀਂ। ਜੀ ਐਸ ਟੀ ਰਿਫੰਡ ਕਰਾ ਲਈ ਜੀ ਦੋ ਸੌ ਤਰਤਾਲੀ ਡਾਲਰ। ਹੁਣ ਆਪਾਂ ਆ ਗਏ ਸੀ ਡਿਊਟੀ ਫ੍ਰੀ 'ਚ। ਇੱਥੇ ਦੇਖਦੇ ਆ ਕੋਈ ਚੀਜ਼ ਲੈਣੀ ਆ, ਕੋਈ ਮਟੀਰੀਅਲ ਲੈਣਾ। ਸਮਝ ਗਏ ਤੁਸੀਂ ਕਿ ਨਹੀਂ ਸਮਝੇ? ਨਹੀਂ ਸਮਝੇ ਨਾ। ਇਹ ਮਟੀਰੀਅਲ ਦੀ ਗੱਲ ਕਰਦਾ ਪਿਆ ਏ। ਚਾਹੀਦਾ ਏ ਸਸਤੇ ਦਾਮਾਂ ਤੇ ਵਧੀਆ ਮਟੀਰੀਅਲ। ਕਿ ਨਾ ਪੀਏ ਨਾ ਪਲਾਈਏ। ਆਪਣੇ ਗੇਟ ਕਣੀ ਜਾ ਰਹੇ ਆ ਜੀ। ਆਪਣਾ ਹੈਗਾ ਗੇਟ ਨੰਬਰ ਚੌਦਾਂ ਤੇ ਡਾਊਨ ਸਟੇਅਰ ਸੀਗਾ ਗੇਟ ਚੌਦਾਂ। ਵੇਟਿੰਗ ਏਰੀਆ 'ਚ ਆ ਗਏ ਜੀ ਆਪਾਂ। ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਐਂਡ ਸਾਢੇ ਗਿਆਰਾਂ ਵਜੇ ਆਪਣੀ ਫਲਾਈਟ ਡਿਪਾਰਟ ਹੋਣੀ ਆ ਬੈਂਕਾਕ ਨੂੰ। ਬੈਂਕਾਕ ਆਪਣੀ ਸਟੇ ਆ ਇੱਕ ਘੰਟਾ ਚਾਲੀ ਮਿੰਟ ਦੀ, ਫਿਰ ਸਿੱਧਾ ਦਿੱਲੀ। ਹੁਣ ਉਰੇ ਵੇਟ ਕਰ ਰਹੇ ਹਾਂ, ਵੇਟ ਹੋ ਨਹੀਂ ਰਹੀ ਪਰ, ਕਿਉਂਕਿ ਜਦੋਂ ਬੰਦਾ ਜਾਂਦਾ ਇੰਡੀਆ ਇੰਨੇ ਟਾਈਮ ਬਾਅਦ ਤਾਂ ਚਾਅ ਬਹੁਤ ਹੁੰਦਾ। ਸੋ ਪਿਛਲੇ ਸਾਲ ਆਪਾਂ ਨਵੰਬਰ 'ਚ ਗਏ ਸੀਗੇ ਤੇ ਹੁਣ ਫੇਰ ਆਪਣੇ ਗੇੜਾ ਵੱਜ ਰਿਹਾ ਇੰਡੀਆ। ਵਧੀਆ, ਮਾਲਕ ਕਿਰਪਾ ਰੱਖੇ, ਇੱਦਾਂ ਹੀ ਗੇੜੇ ਲੱਗਦੇ ਰਹਿਣ ਇੰਡੀਆ। ਬਾਕੀ ਤੁਸੀਂ ਬਲੌਗ ਨੂੰ ਸਪੋਰਟ ਕਰ ਦਿਓ। ਇੰਜੋਏ ਕਰ ਰਹੇ ਹੋ ਜੇ ਵਲੌਗ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਯਾਰ। ਸਬਸ ਬੋਰਡਿੰਗ ਹੋ ਗਈ ਜੀ ਸਟਾਰਟ, ਲਾਈਨ ਲੱਗ ਗਈ ਬਹੁਤ ਵੱਡੀ, ਪਰ ਆਪਾਂ ਵੇਟ ਕਰ ਰਹੇ ਹਾਂ ਹਲੇ, ਕਿਉਂਕਿ ਇੰਨੀ ਜਲਦੀ ਜਾ ਕੇ ਕੋਈ ਫਾਇਦਾ ਤਾਂ ਹੋਇਆ ਨਹੀਂ। ਬੈਠਣਾ ਤਾਂ ਆਪਣੀ ਆਪਣੀ ਸੀਟ ਤੇ ਉਹ ਆ। ਜਦੋਂ ਇਹ ਲਾਈਨ ਕਲੀਅਰ ਹੁੰਦੀ ਆ, ਫਿਰ ਜਾ ਕੇ ਆਪਾਂ ਲਾਈਨ 'ਚ ਖੜ ਜਾਂਗੇ ਥੋੜ੍ਹਾ ਜਿਹਾ, ਜਦੋਂ ਰਸ਼ ਕਲੀਅਰ ਹੁੰਦਾ। ਬੋਰਡਿੰਗ ਸਟਾਰਟ ਹੋ ਗਈ ਜੀ, ਹੁਣ ਚੱਲੇ ਆ ਪਲੇਨ ਦੇ ਵਿੱਚ। ਇੱਧਰ ਚੈੱਕ ਕਰੋ ਜੈਟ ਸਟਾਰ ਦਾ ਐਰੋਪਲੇਨ। ਇਹ ਤਾਂ ਬਹੁਤ ਛੋਟਾ ਹੈ, ਆਪਣੇ ਵਾਲਾ ਮੈਨੂੰ ਲੱਗਦਾ ਵੱਡਾ ਹੈ, ਥਾਈ ਏਅਰਵੇਜ਼। ਇੱਥੇ ਫੇਰ ਲਾਈਨ ਲੱਗੀ ਹੋਈ ਆ। ਫਾਈਨਲੀ ਆ ਗਏ ਜੀ ਆਪਾਂ ਪਲੇਨ ਦੇ ਵਿੱਚ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਹੋ ਗਿਆ ਬੈਂਕਾਕ ਸਵਾ ਚਾਰ ਵੱਜ ਗਏ ਬੈਂਕਾਕ ਤੇ ਪੈਂਤੀ ਮਿੰਟ ਆਪਾਂ ਨੂੰ ਹੋਰ ਲੱਗਣੇ ਆ ਬੈਂਕਾਕ ਪਹੁੰਚਣ ਨੂੰ।
Turkish Airlines and Oman Air.
ਫਾਈਨਲੀ ਜੀ ਪਹੁੰਚ ਗਏ ਆਪਾਂ ਥਾਈਲੈਂਡ। ਜਦੋਂ ਮੈਂ ਪਹਿਲੀ ਵਾਰੀ ਆਸਟ੍ਰੇਲੀਆ ਗਿਆ ਸੀ ਨਾ, ਤਾਂ ਪਹਿਲੀ ਫਲਾਈਟ ਮੇਰੀ ਥਾਈਲੈਂਡ ਦੀ ਸੀ, ਬੈਂਕਾਕ ਵਿੱਚ ਦੀ। ਬਾਈ ਤੁਸੀਂ ਕੀ ਨਾਮ ਆ ਤੁਹਾਡਾ, ਕਿੱਥੋਂ ਤੁਸੀਂ?
ਮੇਰਾ ਨਾਂ ਜੀ ਰਮਨਦੀਪ ਹੈ ਤੇ ਆਪਾਂ ਹੈਗੇ ਆ ਫਰੀਦਕੋਟ ਜ਼ਿਲ੍ਹੇ ਤੋਂ, ਕੋਟਕਪੂਰਾ ਪਿੰਡ ਆ।
ਹਾਂਜੀ। ਤੇ ਚੱਲੇ ਹੋ ਆ ਵਤਨਾਂ ਨੂੰ ਵਾਪਸ?
ਬਸ ਜੀ, ਹੋਰ ਚੱਲੀਏ, ਪਾਈਏ ਚਾਲੇ। ਹਾਂ, ਅਸੀਂ ਜਾ ਰਹੇ ਹਾਂ, ਮੈਂ ਮਹੀਨੇ ਲਈ ਜਾ ਰਿਹਾ, ਮੇਰੀ ਵਾਈਫ ਤੇ ਬੱਚਾ ਆ, ਇਹ ਜਾ ਰਹੇ ਆ ਅਰਾਊਂਡ ਥ੍ਰੀ ਮੰਥਸ ਲਈ।
ਕਿੰਨੇ ਟਾਈਮ ਦੀ ਛੁੱਟੀ ਕੱਟਣ ਜਾ ਰਹੇ ਹੋ ਜੀ? ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਹੈ ਨਾ, ਜਦੋਂ ਬੰਦਾ ਘਰ ਨੂੰ ਵਾਪਸ ਮੁੜਦਾ ਤਾਂ ਖੁਸ਼ੀ ਬਹੁਤ ਹੁੰਦੀ ਹੈ ਨਾ।
ਬਹੁਤ ਬਹੁਤ ਬਹੁਤ, ਮੈਂ ਕਹਿੰਦਾ ਜਾਣ ਦਾ ਚਾਅ ਸਭ ਸਭ ਤੋਂ ਜ਼ਿਆਦਾ ਹੁੰਦਾ ਵਾ।
ਜੀ ਜਿਵੇਂ ਮੈਂ ਕਿਹਾ ਆਪਣੀ ਫਲਾਈਟ ਕਿੰਨੀ ਸੀ, ਨਾਲੇ ਕੋਈ ਥਕਾਵਟ ਜੀ ਨਹੀਂ ਹੋਈ ਇੰਨੀ?
ਹਾਂ, ਉਹੀ ਗੱਲ ਆ, ਬਹੁਤ ਵਧੀਆ ਰਿਹਾ ਐਕਸਪੀਰੀਅੰਸ ਇਹਨਾਂ ਦਾ। ਏਅਰ ਇੰਡੀਆ ਦਾ ਨਹੀਂ ਇੰਨਾ ਵਧੀਆ ਹੁੰਦਾ, ਬਟ ਥਾਈ ਦਾ ਠੀਕ ਆ ਥੋੜ੍ਹਾ ਜਿਹਾ।
ਹਾਂਜੀ
ਬਸ ਇੱਕ ਧਿਆਨ ਰੱਖਣਾ ਪੈਣਾ ਵੀ ਈ ਵੀਜ਼ਾ ਜਿਵੇਂ ਆਪਾਂ ਪ੍ਰਿੰਟ ਕਰ ਲਿਆਉਣਾ ਨਾ ਈਮੇਲ, ਉਹ ਮੇਕ ਸ਼ੋਰ ਕਿ ਆਪਾਂ ਫੋਟੋ ਵਾਲਾ ਪ੍ਰਿੰਟ ਕਰਿਆ ਕਰੋ, ਕਿਉਂਕਿ ਉੱਥੇ ਜਾ ਕੇ ਸਾਨੂੰ ਪੰਗਾ ਪਾ ਲਿਆ ਸੀ ਇਹਨਾਂ ਨੇ ਬੱਚੇ ਦਾ।
ਹਾਂਜੀ। ਜਵਾਕ ਦਾ ਹਨਾ ਜੀ ਤੁਹਾਡੇ।
ਹਾਂ, ਜੇ ਆਪਦਾ ਵੀ ਕੋਈ ਹੁੰਦਾ ਨਾ ਈ ਵੀਜ਼ਾ, ਕਦੇ ਵੀ ਈਮੇਲ ਤੋਂ ਪ੍ਰਿੰਟ ਨਾ ਕਰੋ। ਮੇਕ ਸ਼ੋਰ ਕਿ ਉਹ ਪ੍ਰੋਪਰ ਉੱਤੇ ਫੋਟੋ ਹੋਵੇ।
ਠੀਕ ਹੈ ਜੀ,
ਤੇ ਏਅਰ ਇੰਡੀਆ ਤੇ ਐਕਸੈਪਟ ਕਰ ਲੈਂਦੀ ਹੈ, ਬਟ ਬਾਕੀ ਫਲਾਈਟਾਂ ਦਾ ਥੋੜ੍ਹਾ ਇਸ਼ੂ ਹੈ ਥੋੜ੍ਹਾ ਜਿਹਾ ਇਹ ਚੀਜ਼ ਦਾ।
ਓਕੇ ਜੀ। ਸੋ ਤੁਸੀਂ ਧਿਆਨ ਰੱਖਿਓ, ਜੇ ਤੁਸੀਂ ਆਪਣੇ ਬੱਚੇ ਨਾਲ ਟਰੈਵਲ ਕਰ ਰਹੇ ਹੋ ਇੰਡੀਆ, ਥਾਈ ਏਅਰਵੇਜ਼ ਨਾਲ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਇਹ ਈ ਵੀਜ਼ਾ ਫੋਟੋ ਵਾਲਾ ਮੰਗਦੇ ਨੇ, ਧਿਆਨ ਰੱਖਿਓ ਜੀ, ਫੋਟੋ ਵਾਲਾ ਵੀਜ਼ਾ ਲੈ ਕੇ ਆਇਓ, ਹਨਾ ਜੀ।
ਹਾਂਜੀ, ਫੋਟੋ ਵਾਲਾ ਵੀਜ਼ਾ ਲੈ ਕੇ ਆਇਓ, ਕਿਉਂਕਿ ਜਦੋਂ ਉੱਥੇ ਆਪਾਂ ਕਰਦੇ ਆ ਨਾ ਉਹ ਸਟੇਟਸ ਪਾਉਣੇ ਆ, ਤੇ ਸਾਡਾ ਚਾਰ ਵਾਰੀ ਇਨਵੈਲਿਡ ਰਿਕੁਐਸਟ ਆਈ ਗਿਆ ਸੀਗਾ। ਉਹ ਵੈਬਸਾਈਟ ਵੀ ਨਹੀਂ ਕਈ ਵਾਰੀ ਚੱਲਦੀ, ਉਹ ਲੱਕੀਲੀ ਚੱਲ ਪਈ ਤੇ ਉਹ ਪ੍ਰੋਸੈਸ ਹੋ ਗਿਆ ਸਾਡਾ, ਬਟ ਬੜਾ ਦਿੱਕਤ ਆ। ਉਹਦੇ ਇਲਾਵਾ ਉਹਨਾਂ ਨੇ ਨਹੀਂ ਜਹਾਜ਼ ਦੀ ਬੋਰਡ ਨਹੀਂ ਕਰਨ ਦੇਣਾ।
ਹਾਂਜੀ ਹਾਂਜੀ। ਤੇ ਹੁਣ ਆਪਾਂ ਚੱਲੇ ਹਾਂ ਆਪਣੀ ਦੂਜੀ ਫਲਾਈਟ ਆ ਜਿਹੜੀ ਦਿੱਲੀ ਨੂੰ। ਸੋ ਆਪਣੀ ਕਨੈਕਟਿੰਗ ਫਲਾਈਟ ਆ, ਆਪਾਂ ਜਸਟ ਸਿਕਿਉਰਿਟੀ ਚੈੱਕ ਇਨ ਕਰਨਾ ਤੇ ਵੇਟ ਕਰਨੀ ਆ ਨੈਕਸਟ ਫਲਾਈਟ ਦੀ। ਸ਼ੁਕਰ ਹੈ ਇੱਥੇ ਕੋਈ ਲਾਈਨ ਨਹੀਂ ਹੈਗੀ। ਬੈਂਕਾਕ ਬੋਰਡਿੰਗ ਹੋ ਗਈ ਸਟਾਰਟ। ਹਾਂਜੀ, ਸੋ ਪਹੁੰਚ ਗਏ ਆਪਾਂ ਫਾਈਨਲੀ ਦਿੱਲੀ। ਇੱਥੋਂ ਆਪਣੀ ਹੈਗੀ ਆ ਇੰਡੋ ਕੈਨੇਡੀਅਨ। ਇੰਡੋ ਕੈਨੇਡੀਅਨ ਚ ਆਪਾਂ ਸਿੱਧਾ ਜਾਣਾ ਰਾਜਪੁਰੇ। ਰਾਜਪੁਰੇ ਤੋਂ ਸ਼ਾਇਦ ਉਹ ਟੈਕਸੀ ਸਰਵਿਸ ਵੀ ਦਿੰਦੇ ਨੇ, ਉਹ ਪੁੱਛਣਾ ਪੈਣਾ। ਬਾਕੀ ਦਿੱਲੀ ਆ ਕੇ ਬੱਲੇ ਬੱਲੇ ਹੋਈ ਪਈ ਆ, ਠੰਡ ਘੈਂਟ ਆ। ਕੀ ਜੀ ਪਹੁੰਚ ਗਏ।
ਹਾਂਜੀ ਹਾਂਜੀ, ਪਹੁੰਚ ਗਏ, ਥੱਕ ਗਏ ਬਹੁਤ ਜ਼ਿਆਦਾ।
ਸੋ ਵੀਰੇ ਨੂੰ ਕਰਦੇ ਆਪਾਂ ਗੁੱਡ ਬਾਏ, ਕਿਉਂਕਿ ਵੀਰੇ ਦੀ ਹੈਗੀ ਟੈਕਸੀ ਤੇ ਆਪਣੀ ਹੈਗੀ ਇੰਡੋ ਕੈਨੇਡੀਅਨ।
ਸੀ ਓ। ਹਾਂਜੀ ਹਾਂਜੀ।
ਸੋ ਵੀਰੇ ਬਹੁਤ ਵਧੀਆ ਲੱਗਿਆ ਹਨਾ ਮਿਲ ਕੇ, ਫਿਰ ਮੁਲਾਕਾਤਾਂ ਹੋਣਗੀਆਂ, ਫਿਰ ਆਸਟ੍ਰੇਲੀਆ ਉਰੇ ਵੀ ਦੇਖਾਂਗੇ ਹਨਾ ਜੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਨਿੱਘਾ ਸੁਭਾਅ ਹੈ ਵੀਰੇ ਦਾ। ਜ਼ਰੂਰ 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 ਜ਼ਰੂਰ।
ਸੋ ਸਤਿ ਸ੍ਰੀ ਅਕਾਲ। ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਓਕੇ, ਚਲੋ ਫਿਰ।
ਹਾਂਜੀ, ਸੋ ਆਪਣੀ ਇਮੀਗ੍ਰੇਸ਼ਨ ਹੋ ਗਈ ਕਲੀਅਰ ਤੇ ਹੁਣ ਆਪਾਂ ਬੈਗ ਚੱਕਣ ਜਾ ਰਹੇ ਹਾਂ। ਆਪਣੇ ਬੈਗ ਵਾਲੀ ਦੀ ਬੈਲਟ ਦੇਖਣੀ ਆ ਪਹਿਲਾਂ, ਕਿਹੜੀ ਬੈਲਟ ਤੇ ਬੈਗ ਆ ਰਹੇ ਨੇ ਆਪਣੇ। ਸੋ ਇੱਧਰ ਦੇਖੋ ਡਿਊਟੀ ਫ੍ਰੀ, ਔਰ ਆਪਾਂ ਆਲਰੇਡੀ ਬਾਏ ਕਰ ਲਈ।
ਆ ਗਿਆ ਆਪਣਾ ਪਹਿਲਾ ਬੈਗ, ਸਾਰਾ ਲਗੇਜ ਚੱਕ ਲਿਆ ਆਪਾਂ ਤੇ ਬਾਹਰ ਚੱਲੇ ਆ। ਇੱਥੇ ਕੇ ਐਫ ਸੀ ਹੈਗਾ ਸੀ ਜੀ ਏਅਰਪੋਰਟ ਤੇ, ਹਲੇ ਆਪਾਂ ਨੂੰ ਦਸ ਮਿੰਟ ਦੀ ਵੇਟ ਕਰਨ ਨੂੰ ਕਿਹਾ ਇੰਡੋ ਕੈਨੇਡੀਅਨ ਵਾਲੇ ਨੇ। ਸੋ ਆਪਾਂ ਬਰਗਰ ਆਰਡਰ ਕੀਤਾ, ਕਲਾਸਿਕ ਜਿੰਗਰ, ਕੱਲਾ ਬਰਗਰ ਹੀ ਆਰਡਰ ਕੀਤਾ ਨਾਲ ਪੈਪਸੀ, ਕਿਉਂਕਿ ਮੈਨੂੰ ਸੀ ਥੋੜਾ ਬਹੁਤ ਖਾ ਲਈਏ ਯਾਰ, ਮੈਂ ਪਲੇਨ 'ਚ ਕੁਝ ਵੀ ਨਹੀਂ ਖਾਧਾ। ਇਸ ਵਾਰੀ ਮੈਂ ਹਿੰਦੂ ਮੀਲ ਕਰਾਉਣੀ ਭੁੱਲ ਗਿਆ। ਇੱਕ ਆਪਾਂ ਹਿੰਦੂ ਮੀਲ ਸਿਲੈਕਟ ਕਰ ਸਕਦੇ ਹੁੰਦੇ ਹਾਂ ਥਾਈ ਏਅਰਵੇਜ਼ 'ਤੇ, ਹਿੰਦੂ ਨਾਨ ਵੈਜੀਟੇਰੀਅਨ ਜਾਂ ਵੈਜੀਟੇਰੀਅਨ ਮੀਲ। ਉਹ ਮੈਂ ਬੁੱਕ ਕਰਾਉਣੀ ਭੁੱਲ ਗਿਆ, ਮੈਨੂੰ ਯਾਦ ਨਹੀਂ ਰਿਹਾ, ਤਾਂ ਕਰਕੇ ਇਹਨਾਂ ਨੇ ਆਪਣੀ ਕੋਈ ਮੀਲ ਸੀ ਇਹਨਾਂ ਦੀ ਇੰਨੀ ਵਧੀਆ ਨਹੀਂ ਸੀ, ਖਾਈ ਮੈਂ ਇੱਕ ਟਾਈਮ ਹੀ। ਸ਼ੁਕਰ ਹੈ ਜੀ ਇੰਡੋ ਕੈਨੇਡੀਅਨ ਪਹੁੰਚੀ, ਬੜਾ ਟਾਈਮ ਲਾਤਾ, ਘੰਟਾ ਹੋ ਗਿਆ ਵੇਟ ਕਰਦੇ ਨੂੰ। ਹਾਂਜੀ, ਅਸੀਂ ਪਹੁੰਚ ਗਏ ਸੋਨੀਪਤ ਹਰਿਆਣਾ ਤੇ ਇੱਥੇ ਹਵੇਲੀ 'ਚ ਰੁਕੇ ਸੀ। ਇਹ ਹਵੇਲੀ ਦੋ ਘੰਟੇ ਬਾਅਦ ਆਉਂਦੀ ਹੈ ਜਦ ਆਪਾਂ ਦਿੱਲੀ ਏਅਰਪੋਰਟ ਤੋਂ ਨਿਕਲ ਜਾਂਦੇ ਹਾਂ। ਇੱਥੇ ਆਪਾਂ ਨੂੰ ਬਾਈ ਮਿਲੇ ਜੀ। ਹਾਂਜੀ ਬਾਈ, ਤੁਹਾਡਾ ਕੀ ਨਾਮ ਆ ਜੀ?
ਸੁਖਜੀਤ ਸਿੰਘ।
ਕਿੱਥੋਂ ਆਏ ਜੀ ਤੁਸੀਂ?
ਜਰਮਨ ਤੋਂ ਭਾਜੀ।
ਜਰਮਨ ਤੋਂ, ਠੀਕ ਹੈ ਜੀ।
ਹਾਂਜੀ।
ਤੁਹਾਡਾ ਕਿੰਨੇ ਟਾਈਮ ਬਾਅਦ ਆਏ ਹੋ ਤੁਸੀਂ ਇੰਡੀਆ ਤੋਂ?
ਮੈਂ ਤੇਰਾਂ ਸਾਲਾਂ ਦਾ।
ਤੇਰਾਂ ਸਾਲਾਂ ਬਾਅਦ ਆਏ ਆ ਇੰਡੀਆ, ਓਕੇ।
ਹਾਂਜੀ।
ਤੇ ਕਿੱਦਾਂ ਲੱਗ ਰਿਹਾ ਬਾਈ ਉਰੇ, ਚੇਂਜਿਸ ਲੱਗ ਰਹੇ ਆ?
ਵਧੀਆ ਲੱਗਦਾ ਹੈ। ਹਾਂਜੀ।
ਬਹੁਤ ਟਾਈਮ ਹੋ ਗਿਆ, ਤੇਰਾਂ ਸਾਲ ਤਾਂ ਯਾਰ ਬਹੁਤ ਜ਼ਿਆਦਾ ਆ ਬਾਈ। ਤੁਹਾਡਾ ਨਾਮ ਕੀ ਹੋਇਆ ਜੀ?
ਮੇਰਾ ਜੋਰਾ ਸਿੰਘ।
ਜੋਰਾ ਸਿੰਘ। ਤੁਸੀਂ ਕਿੱਥੋਂ ਆਏ ਜੀ?
U S A.
U S A ਤੋਂ।
ਹਾਂਜੀ।
ਤੇ ਕਿੰਨੇ ਟਾਈਮ ਬਾਅਦ ਆਏ ਜੀ?
ਮੈਂ ਦੋ ਸਾਲ ਬਾਅਦ।
ਦੋ ਸਾਲ ਬਾਅਦ।
ਹਾਂਜੀ।
ਚਲੋ ਤੁਹਾਡਾ ਸਮਾਂ ਠੀਕ ਆ, ਇੱਧਰ ਬਾਈ ਆਏ ਨੇ ਤੇਰਾਂ ਸਾਲ ਬਾਅਦ ਜਰਮਨ ਤੋਂ।
ਉਹ ਇਹ ਤਾਂ ਸੰਨਿਆਸ ਹੀ ਹੋ ਗਿਆ।
ਬਾਈ ਤਾਂ ਮੈਂ ਕਹਿਣਾ ਅਲੱਗ ਅਲੱਗ ਹੀ ਲੱਗ ਰਿਹਾ ਹੋਣਾ ਮੁਲਕ ਹੁਣ ਤੇਰਾਂ ਸਾਲ ਬਾਅਦ, ਕਿਉਂਕਿ ਬਹੁਤ ਚੇਂਜਿਸ ਆ ਗਏ।
ਬਿਲਕੁਲ ਬਿਲਕੁਲ। ਬਹੁਤ ਬਹੁਤ ਜ਼ਿਆਦਾ।
ਤੇ ਬਾਈ ਉਹਨਾਂ ਨੇ ਕਰਾਇਆ ਛੋਲੇ ਭਟੂਰੇ, ਬਾਈ ਇੰਜੋਏ ਕਰਦੇ ਵੇ ਪੂਰਾ।
ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਯਾਰ ਲੋਕੇਸ਼ਨ ਵੀ ਘੈਂਟ ਆ ਤੇ ਪ੍ਰਾਈਸ ਵੀ ਜਾਇਜ਼ ਆ ਪੂਰੇ, ਇੰਨਾ ਕੋਈ ਹਾਈ ਪ੍ਰਾਈਸ ਨਹੀਂ ਹੈਗੇ।
ਲੈ ਲਓ ਵੀਰੇ।
ਅਗਰ ਤੁਸੀਂ ਇੰਡੋ ਕੈਨੇਡੀਅਨ 'ਚ ਟਰੈਵਲ ਕਰਦੇ ਹੋ ਦਿੱਲੀ ਤੋਂ ਪੰਜਾਬ 'ਚ ਕਿਤੇ ਵੀ, ਤਾਂ ਤੁਹਾਡਾ ਇੱਥੇ ਪਹਿਲਾ ਸਟਾਪ ਹੁੰਦਾ ਹਵੇਲੀ 'ਚ।
ਚੱਲ ਪੈਣੀ
ਇੱਥੇ ਅੱਧੇ ਘੰਟੇ ਦਾ ਸਟਾਪ ਹੁੰਦਾ, ਤੁਸੀਂ ਚਾਹ ਪਾਣੀ ਛਕ ਸਕਦੇ ਹੋ ਤੇ ਇੱਥੇ ਮਾਹੌਲ ਵੀ ਬੜਾ ਘੈਂਟ ਆ।
ਅੱਠ ਨੌ ਵੱਜ ਹੀ ਜਾਣੇ।
ਤੇ ਬਾਈ ਜਿਵੇਂ ਤੇਰਾਂ ਸਾਲ ਬਾਅਦ ਆਏ ਨਾ ਉਰੇ, ਤੇ ਬਾਈ ਨੂੰ ਮੈਂ ਕਿਹਾ ਵੀ ਹੁਣ ਤੁਸੀਂ ਗੇੜਾ ਮਾਰ ਗਏ ਐਤਕੀ, ਤਾਂ ਤੁਹਾਡਾ ਸਾਲ ਬਾਅਦ ਤੁਹਾਡਾ ਜੀ ਕਰਿਆ ਕਰਨਾ ਹੁਣ। ਜਰਮਨ ਤੁਹਾਡਾ ਦਿਲ ਨਹੀਂ ਲੱਗਣਾ ਬਾਈ ਜਰਮਨ ਤੋਂ ਨੇ ਨਾ, ਤੇ ਜਰਮਨ ਸਾਲ ਕੁ ਬਾਅਦ ਤੁਹਾਨੂੰ ਐਦਾਂ ਹੋਣਾ ਵੀ ਨਹੀਂ ਯਾਰ ਜਾ ਆਈਏ, ਗੇੜਾ ਮਾਰ ਕੇ ਆਈਏ। ਸੋ ਇੱਥੇ ਦਾ ਯਾਰ ਨੇਚਰ ਹੀ ਘੈਂਟ ਆ, ਪੰਜਾਬ ਇੰਡੀਆ ਜੋ ਵੀ ਆ, ਇੱਥੇ ਬੰਦੇ ਦਾ ਦਿਲ ਆਟੋਮੈਟਿਕਲੀ ਲੱਗਦਾ ਹਨਾ ਜੀ।
ਬਿਲਕੁਲ ਬਿਲਕੁਲ ਜੀ।
ਬੰਦਾ ਥੋੜਾ ਟਾਈਮ ਕੰਮ ਕਰਕੇ ਉੱਤੇ ਅੱਕ ਜਾਂਦਾ ਵੀ ਨਹੀਂ ਹੁਣ।
ਬਿਲਕੁਲ, ਇੱਥੇ ਨਾਲ ਤਾਂ ਸਾਡੇ ਜੜ੍ਹਾਂ ਜੁੜੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ,
ਇੰਡੀਆ ਨੂੰ ਅਸੀਂ ਕਿੱਥੇ ਛੱਡ ਸਕਦੇ, ਕਿੱਥੇ ਭੁੱਲ ਸਕਦੇ ਹਾਂ ਪੰਜਾਬ ਨੂੰ।
ਸਹੀ ਗੱਲ ਹੈ।
ਚਾਹ ਛਕ ਲਈ ਜੀ ਤੇ ਫਰੈਸ਼ ਹੋ ਗਏ ਆਪਾਂ। ਹੁਣ ਬਸ ਇੱਥੋਂ ਨਿਕਲਣ ਲੱਗੇ ਆ। ਹੁਣ ਰਾਜਪੁਰੇ ਜਾ ਕੇ ਤੁਹਾਨੂੰ ਮਿਲਦੇ ਆ। ਬੱਸ ਦੇ ਵਿੱਚ ਆ ਗਏ ਸੀ ਤੇ ਆਪਾਂ ਨੂੰ ਬਾਈ ਮਿਲਿਆ। ਹਾਂਜੀ ਬਾਈ, ਤੁਹਾਡਾ ਕੀ ਨਾਮ ਆ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਦਵਿੰਦਰ ਹੈ ਜੀ।
ਦਵਿੰਦਰ ਸਿੰਘ ਜੀ।
ਹਾਂਜੀ।
ਤੇ ਤੁਸੀਂ ਬਾਈ ਕਿੱਥੋਂ ਆਏ ਹੋ?
ਮੈਂ ਜੀ ਅਲਬਕਰਕੀ ਸ਼ਹਿਰ ਤੋਂ, ਇਹ ਨਿਊ ਮੈਕਸੀਕੋ ਸਟੇਟ ਪੈਂਦਾ ਵਾ ਯੂ ਐਸ ਦੇ ਵਿੱਚ, ਉੱਥੋਂ ਆ ਰਿਹਾ ਜੀ, ਜਾ ਰਿਹਾ ਗੁਰਦਾਸਪੁਰ।
ਓਕੇ ਜੀ, ਠੀਕ ਹੈ ਜੀ। ਤੇ ਤੁਸੀਂ ਕਿੰਨੇ ਟਾਈਮ ਬਾਅਦ ਮਤਲਬ ਆਪਣਾ ਟ੍ਰਿਪ ਹੁਣ ਦੁਬਾਰਾ ਉਹ ਕਰ ਰਹੇ ਹੋ?
ਤਕਰੀਬਨ ਕੋਸ਼ਿਸ਼ ਇਹ ਕਰੀਦੀ ਕਿ ਸਾਲ 'ਚ ਇੱਕ ਵਾਰੀ ਲੱਗ ਜਾਵੇ, ਕਈ ਵਾਰੀ ਦੋ ਸਾਲ ਵੀ ਲੱਗ ਜਾਂਦੇ।
ਹਾਂਜੀ, ਪਰ ਦਿਲ ਤਾਂ ਇਦਾਂ ਹੀ ਕਰਦਾ ਨਾ ਵੀ ਨਾ, ਮਤਲਬ ਥੋੜੇ ਟਾਈਮ ਬਾਅਦ ਵੀ ਦਿਲ ਕਰਨ ਲੱਗ ਜਾਂਦਾ ਵੀ ਜਾਣਾ ਹੀ ਪੈਣਾ ਪੰਜਾਬ, ਖਿੱਚ ਖਿੱਚ ਜਿਹੀ ਪੈਂਦੀ ਆ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਖਿੱਚ ਸਹੀ ਗੱਲ ਹੈ, ਸਹੀ ਗੱਲ ਹੈ। ਦਿਲ ਤਾਂ ਇੱਦਾਂ ਕਰਦਾ ਵੀ ਜੇ ਕੋਸ਼ਿਸ਼ ਕਰੀਏ ਛੇ ਕੁ ਮਹੀਨੇ 'ਚ ਵੀ ਇੱਕ ਅੱਧਾ ਟ੍ਰਿਪ ਲੱਗ ਜਾਵੇ ਤਾਂ ਬਹੁਤ ਵਧੀਆ ਆ, ਪਰ ਉਹੀ ਹੈ ਵੀ ਕੰਮਾਂ ਕਾਰਾਂ ਤੋਂ ਕਈ ਵਾਰੀ ਟਾਈਮ ਲੱਗਦਾ ਨਹੀਂ, ਬੰਦਾ ਬਾਹਰ ਜਾਂਦਾ ਆ, ਉੱਥੇ ਬਿਜ਼ੀ ਰਹਿ ਜਾਂਦਾ। ਪਰ ਚਲੋ ਆਪਾਂ ਫਿਰ ਵੀ ਲੱਕੀ ਹੈਗੇ ਜਿਹੜਾ ਫਿਰ ਵੀ ਆ ਜਾਂਦੇ, ਸਾਲ 'ਚ ਆ ਜਾਂਦੇ, ਉਹ ਵੀ ਬਹੁਤ ਆ ਸਾਡੇ ਵਾਸਤੇ।
ਇੰਡੀਆ ਨਾਲ ਪਿਆਰ ਹੀ ਇੰਨਾ ਇਹੋ ਜਿਹਾ, ਮਤਲਬ ਤੋੜ ਨਹੀਂ ਸਕਦਾ ਕੋਈ ਦੇਸ਼ ਹੋਰ।
ਹਾਂਜੀ ਹਾਂਜੀ, ਸਹੀ ਸਹੀ ਗੱਲ।
ਬਾਕੀ ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ ਮਿਲ ਕੇ।
ਸੇਮ here, ਲਾਈਕਵਾਈਜ਼, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਭਾਅ ਜੀ।
ਹਾਂਜੀ ਹਾਂਜੀ, ਰਾਜਪੁਰੇ ਆ ਗਏ ਸੀ ਆਪਾਂ ਈਗਲ ਮੋਟਰ ਤੇ ਇੱਥੇ ਇਹਨਾਂ ਨੇ ਅਰੇਂਜ ਕਰਕੇ ਦਿੱਤੀ ਆਪਾਂ ਨੂੰ ਟੈਕਸੀ। ਜੇ ਤੁਸੀਂ ਵੀ ਟਰੈਵਲ ਕਰਦੇ ਹੋ ਇੰਡੋ ਕੈਨੇਡੀਅਨ ਨਾਲ ਤਾਂ ਤੁਹਾਨੂੰ ਅਰੇਂਜ ਕਰਕੇ ਦਿੰਦੇ ਆ। ਪਟਿਆਲੇ ਤੱਕ ਟੈਕਸੀ ਆਉਣ ਮੇਰੀ, ਸ਼ਾਇਦ ਪਿੰਡੀ ਡ੍ਰੌਪ ਕਰਨਗੇ। ਬਾਈ ਪਿੰਡੀ ਡ੍ਰੌਪ ਕਰ ਦੋ।
ਸਰ ਨਹੀਂ ਜੀ, ਗੱਡੀ ਦੀ ਸਰਵਿਸ ਉੱਥੇ ਤੱਕ ਹੈ ਸਰ।
ਓਕੇ, ਪਿੰਡ ਨਹੀਂ ਡ੍ਰੌਪ ਕਰਦੇ, ਨਿਊ ਬੱਸ ਸਟੈਂਡ ਤੱਕ ਡ੍ਰੌਪ ਕਰਨਗੇ ਪਟਿਆਲਾ।
ਨਿਊ ਬੱਸ ਸਟੈਂਡ ਤੱਕ।
ਸੋ ਉੱਥੇ ਤੱਕ ਚੱਲਦੇ ਆ, ਹੁਣ ਘਰੇ ਫੋਨ ਕਰਦੇ ਆ, ਉੱਥੇ ਤੱਕ ਬੁਲਾਉਣੇ ਆ ਕਿਸੇ ਨੂੰ। ਇਹ ਰਿਹਾ ਈਗਲ ਮੋਟਲ ਰਾਜਪੁਰਾ। ਕਹਿੰਦੇ ਕੌਣ ਆਇਆ? ਕਹਿੰਦੇ ਪੰਮਾ ਸਿੰਘ ਧਾਲੀਵਾਲ ਆ ਗਿਆ। ਪਰਮਿੰਦਰ ਪਰਮਵੀਰ ਸਿੰਘ ਧਾਲੀਵਾਲ ਕਿ ਪੰਮਾ ਸਿੰਘ ਧਾਲੀਵਾਲ?
ਪਰਮਵੀਰ ਸਿੰਘ ਜੀ।
ਸਕਾਰਪੀਓ ਲੈ ਕੇ ਆ ਗਿਆ ਕਾਲੀ ਲੈਣ ਮੁੰਡਾ।
ਮੈਂ ਵੀ ਨਾਲ ਆਇਆ, ਲੈ ਕੇ ਆਇਆ।
ਬਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿੱਦਾਂ
ਵਧੀਆ ਜੀ, ਤੁਸੀਂ ਦੱਸੋ?
ਮੋਟੇ? ਵਧੀਆ। ਸਤਿ ਸ਼੍ਰੀ ਅਕਾਲ ਆਂਟੀ।
ਹੋਰ ਰੂਪਰ ਕਿੱਥੇ ਗਏ? ਮੈਂ ਗਿਆ ਤੇ ਇਕੱਲੇ ਹੀ। ਮੈਂ ਗਿਆ ਤੇ ਇਕੱਲੇ, ਮੈਂ ਲੈ ਕੇ ਆਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਹੋਰ
ਹਾਂ ਠੀਕ, ਮੇਲੇ ਹੋ ਗਏ ਮੈਨੂੰ, ਮੈਂ ਮੈਂ ਬਾਹਰ ਚਲੀ ਨਹੀਂ। ਸਤਿ ਸ੍ਰੀ ਅਕਾਲ ਪੁੱਤ।
ਬਾਪੂ ਨੂੰ ਮਿਲਿਆ ਪਿਆ ਕਿੱਥੇ ਹੋ?
ਆ ਰਹੇ ਹਾਂ, ਹਾਂ ਸਾਰਾ ਹਾਂ ਤਾਂ ਰਹੇਗਾ।
ਹੋਰ ਵੀਰ? ਹਾਂ, ਤਕੜਾ
ਚੰਗਾ ਹੋ ਜਾਏਗਾ। ਹਾਂ ਤੱਕ ਜੀ। ਹੋਰ ਸਭ ਠੀਕ?
ਸਭ ਵਧੀਆ।
ਅੱਛਾ ਜਾ।
ਰੋਟੀ ਖਾ ਲਈ?
ਹਾਂ, ਖਾ ਲਈ।
ਲੈ ਫਿਰ ਮੇਰੇ ਨਾਲ ਖਾਣੀ ਸੀ।
ਚਲ ਕੋਈ ਗੱਲ ਨੀ, ਕੱਲ੍ਹ ਨੂੰ ਖਾ ਲਾਂਗੇ।
ਅਸੀਂ ਪਟਿਆਲੇ ਵੀ ਪਟਿਆਲੇ ਵੀ ਛੇਤੀ, ਇਹਦੀ ਮੰਮੀ ਕਹਿੰਦੀ ਛੇਤੀ ਆ ਜਾ, ਹੁਣ ਤੇ ਮੁੰਡਾ ਠੀਕ।
ਵਾਹ ਜੀ ਵਾਹ, ਇੱਧਰ ਦਾ welcome ਹੋਇਆ ਹੋਇਆ। ਕੀ ਬਾਤ ਹੈ, ਇੰਨਾ ਨਿੱਘਾ ਸਵਾਗਤ ਇਹ ਕਿਹਨੇ ਕਰਿਆ?
ਇਹ ਤੇਰੇ ਭਾਈ ਦੀ ਆ ਸਾਰੀ ਮਿਹਰ। ਮੈਂ ਭਾਬੀ ਨੇ ਇੱਕ ਚੈਨੀ ਦੀ।
ਬਹੁਤ ਸੁੰਦਰ ਹੈ। ਉਹ ਥੱਲੇ ਤਾਂ ਪਛਾਣਦੇ ਕੁਝ
ਮੂੰਹ ਮਿੱਠਾ ਕਰਾ।
ਥੱਲੇ
ਬਾਪੂ ਚਮਚ ਉਧਰ ਪਿਆ।
ਇਹਦੇ ਵਿੱਚ ਹੋਰ ਹੂੰ
ਸ਼ਾਬਾਸ਼, ਆ ਜਾਓ, ਦੇ ਜਾਓਗੇ ਕੰਮ
ਖੜ ਜਾ।
ਬਾਹਰ ਜੀ।
ਕੁੱਤੇ ਵਾਲਾ ਪਾ ਰਹੇ ਨੇ।
ਇੱਧਰ ਸਾਡੇ ਆ ਗਏ ਚਾਚਾ ਜੀ ਹੋਣੀ ਸਾਰੇ। ਦੇਖੋ, ਤੁਹਾਨੂੰ ਤੁਹਾਨੂੰ ਸਾਰਾ ਇੱਕ ਦਿਨ ਤੁਹਾਨੂੰ ਸਾਰਾ ਟੱਬਰ ਦਿਖਾਵਾਂਗੇ। ਸਾਡਾ ਟੱਬਰ ਬਹੁਤ ਵੱਡਾ ਨਾ। ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਮੇਰੀ ਨਿੱਕੀ ਭੈਣ। ਹੈ ਠੀਕ ਹੋ?
ਜਾਵਾਂ, ਵਧੀਆ।
ਸਾਡੇ ਤਾਂ
ਸਤਿ ਸ਼੍ਰੀ ਅਕਾਲ।
ਕੌਣ ਕਿਹਦੇ ਨਾਲ ਆਇਆ?
ਇਹਦੇ ਹੁਣ ਪੰਮੇ ਨੂੰ ਸਨਮਾਨਿਤ ਕਰਨ ਲੱਗੇ ਆਪਾਂ।
Thank you ਵੀਰ ਜੀ।
ਤੁਹਾਡੇ ਭਾਈ ਸਾਹਿਬ ਨੇ ਫੋਨ ਭੇਜਿਆ ਮਿਹਨਤ ਕਰਕੇ।
ਠੀਕ ਹੈ, thank you ਵੀਰੇ।
ਮਿਹਨਤ ਦਾ ਮੁੱਲ ਪਾਇਆ ਤੁਸੀਂ ਵੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਹੋਰ ਸੁਣਾਓ?
ਲਵਲੀ
ਫਰੈਂਡ ਆ ਗਿਆ। ਲਵਲੀ ਫਰੈਂਡ। ਹੋਰ ਕਿਵੇਂ? ਸਤਿ ਸ੍ਰੀ ਅਕਾਲ। ਅਨਬਾਕਸਿੰਗ ਕਰ ਰਹੇ ਹਾਂ ਸੋਲਾਂ ਪ੍ਰੋ ਦੋ ਸੌ ਛਪੰਜਾ ਜੀ ਬੀ ਦੀ, ਪੰਮਾ ਸਿੰਘ ਧਾਲੀਵਾਲ।
ਕਲਰ ਰਹਿ ਗਿਆ।
ਕਲਰ ਹੈਗਾ ਬਲੈਕ।